ਦੇਖ ਸਕਦੇ ਹੋ, ਇੱਕ ਹੋਰ ਪਸ਼ੂ ਆਪਣਾ ਸੇਲ ਦੇ ਵਿੱਚ ਹੈ ਜੀ, ਮੋਹਰਾ ਨਸਲ ਦੇ ਵਿੱਚ ਮੱਝ ਆ। ਠੀਕ ਹੈ ਦੋਸਤੋ, ਇਹ ਤੁਸੀਂ ਦੇਖ ਸਕਦੇ, ਕੰਟੈਕਟ ਕਰ ਸਕਦੇ ਹੋ, ਨੰਬਰ ਦੇ ਦਾਂਗੇ ਤੁਹਾਨੂੰ। ਕੀ ਸਰ ਪੋਜੀਸ਼ਨ ਹੈ ਜੀ?
ਮੈਂ ਕਿਹਾ ਵੈਸੇ ਚੱਲ ਕੋਈ ਦੋ ਮੰਗਣ ਦਾ, ਕੋਈ ਡੇਢ।
ਹਾਂਜੀ।
ਇੱਥੇ ਮੁੱਲ ਕੇ ਇੱਕ ਪੰਜ ਕਰਨ ਕੋ ਲੱਖ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ। ਤੇ ਇਸ ਟਾਈਮ ਇਹਦੇ ਮਗਰ ਕੀ ਹੈ ਜੀ?
ਮਗਰ ਕੱਟੀ ਕੱਲ੍ਹ ਦੀ ਸੂਈ, ਕੱਲ੍ਹ ਦੀ ਸੂਈ ਹੈ।
ਅੱਛਾ ਜੀ, ਦੇਖ ਸਕਦੇ ਹੋ ਦੋਸਤੋ ਤੁਸੀਂ, ਮਗਰ ਕੱਟੀ ਹੈ ਜੀ ਤੇ ਕੱਲ੍ਹ ਸੂਈ ਹੈ ਝੋਟੀ। ਤੇ ਮਿਲਕ ਰਿਕਾਰਡ ਕਿੰਨਾ ਕੱਢ ਸਕਦੀ ਹੈ ਜੀ?
ਦੋ ਪਹਿਲਾਂ ਦਸ ਕਿਲੋ ਕਰ ਦੂ ਕੱਟੀ।
ਦਸ ਕਿਲੋ ਪਾ ਦੇਗੀ ਜੀ।
ਇਹ ਅੱਗੇ ਕਿਸੇ ਦੇ ਸੇਵਾ ਦਾ।
ਹਾਂਜੀ ਹਾਂਜੀ, ਬਿਲਕੁਲ ਜੀ। ਆ ਦੋਸਤੋ ਵੇਖ ਸਕਦੇ ਹੋ ਵੀਡੀਓ ਦੇ ਵਿੱਚ, ਬਾਕੀ ਤੁਸੀਂ ਨੰਬਰ ਤੁਹਾਨੂੰ ਪਾ ਦਾਂਗੇ ਜੀ ਡਿਸਕ੍ਰਿਪਸ਼ਨ 'ਚ।
ਆਹ ਕੱਟੀ ਮਗਰ ਕੱਲ੍ਹ ਦੀ ਸੂਈ ਹੈ,
ਤੇ ਆਹ ਇਹਦਾ ਜਵਾਕ ਹੈ ਜੀ।
ਕੱਲ੍ਹ ਦੀ ਸੂਈ ਹੈ ਕੱਟੀ।
ਹਾਂਜੀ, ਬਹੁਤ ਵਧੀਆ ਦੋਸਤੋ, ਇੱਕ ਜਾਇਜ਼ ਭਾਅ ਦੀ ਝੋਟੀ। ਠੀਕ ਹੈ ਦੋਸਤੋ, ਬਾਕੀ ਤੁਸੀਂ ਮਾਨ ਤਾਨ ਸਰਦਾਰ ਸਾਹਿਬ ਨਾਲ ਕਰ ਦੇਣਗੇ ਤੁਹਾਨੂੰ। ਠੀਕ ਹੈ ਜੀ, ਜ਼ਰੂਰ ਕਰ ਲਿਓ।
ਅੱਗੇ ਆ ਖੀਰਾ ਬੱਚਾ ਆ ਗਿਆ ਜਰਸੀ ਦਾ,
ਇੱਕ ਆ ਆਪਣੇ ਕੋਲ ਵੈੜ ਹੈ ਜੀ,
ਖੀਰੀ ਆ।
ਇਹਦਾ ਕਿਵੇਂ ਹੈ ਜੀ ਕਾਰਡ?
ਪਹਿਲਾਂ ਵੱਛੀ ਖੀਰੀ, ਇਹ ਦਿਨ ਲਊਗੀ ਇਹਦੇ ਚੌਦਾਂ ਪੰਦਰਾਂ ਦੇ।
ਅੱਛਾ ਜੀ, ਚੌਦਾਂ ਪੰਦਰਾਂ ਦਿਨ ਲਏਗੀ ਅਜੇ।
ਹਾਂਜੀ ਹਾਂਜੀ।
ਜਰਸੀ ਨਸਲ ਦੇ ਵਿੱਚ ਦੋਸਤੋ ਇਹ ਖੀਰੀ ਵੱਛੀ ਆ। ਤੇ ਇਹ ਵੀ ਤੁਹਾਨੂੰ ਆਪਾਂ ਚਲਾ ਕੇ ਇੱਕ ਵਾਰੀ ਦਿਖਾ ਦਿੰਨੇ ਆ। ਬਹੁਤ ਸੋਹਣੀ ਦੋਸਤੋ ਇੱਕ ਜਰਸੀ ਨਸਲ ਦੇ ਵਿੱਚ। ਜਰਸੀ ਨਸਲ ਅਸਲੀ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਸ਼ਾਰਟ ਰਹਿੰਦੀ ਆ। ਤੇ ਤੁਸੀਂ ਸਰਦਾਰ ਸਾਹਿਬ ਜੀ ਹੁਣਾਂ ਨਾਲ ਕੰਟੈਕਟ ਕਰ ਸਕਦੇ ਹੋ। ਚਲਾ ਕੇ ਆਪਾਂ ਤੁਹਾਨੂੰ ਦਿਖਾਤਾ ਪਸ਼ੂ। ਤੇ ਦੋਸਤੋ ਅਜੇ ਚੌਦਾਂ ਤੋਂ ਪੰਦਰਾਂ ਦਿਨ ਲੈਣੇ ਆ। ਇੱਕ ਵਧੀਆ ਮਤਲਬ ਚੱਡਾ ਚੁੱਡਾ ਬਣਾਉਂਗੀ ਇਹ ਵੈੜ। ਤੇ ਇਹ ਸਰਦਾਰ ਸਾਹਿਬ ਜੀ ਹੁਣਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਮਾਲੇਵਾਲ ਪੁਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਠੀਕ ਹੈ ਦੋਸਤੋ, ਹੋਰ ਵੀ ਤੁਹਾਨੂੰ ਇੱਥੇ ਅਵੇਲੇਬਲ ਨੇ ਕਾਫੀ, ਮਤਲਬ ਤੁਹਾਨੂੰ ਪਸ਼ੂ ਵਗੈਰਾ ਮਿਲ ਜਾਣਗੇ, ਤੁਸੀਂ ਕਰ ਸਕਦੇ ਹੋ ਜੀ ਕੰਟੈਕਟ। ਧੰਨਵਾਦ ਜੀ।